ਇੱਥੇ ਮਹੱਤਵ ਆ ਜਿਹੜੇ ਪੈਸੇ ਵਿੱਚ ਭਾਨ ਸਿੱਟੀ ਪਈ ਆ ਨਾ, ਪੈਸੇ ਦੇ ਦੇ ਲੋਕ, ਸੰਗਤ ਆਉਂਦੀ ਆ ਇੱਥੇ। ਇਹਦਾ ਕੀ ਮਹੱਤਵ ਆ ਇਹਦਾ ਕੋਈ? ਬਾਬਾ ਜੀਵਨ ਸਿੰਘ ਯਾਦਗਾਰੀ ਸਿੱਖ ਅਜਾਇਬ ਘਰ ਆ। ਤੇ ਇੱਥੇ ਅੰਦਰ ਅਸੀਂ ਜਾ ਆਏ ਹਾਂ, ਬੋਤਲ ਖਰੀਦੀ ਆ ਪਾਣੀ ਵਾਸਤੇ। ਪਾਣੀ ਵਾਸਤੇ ਬੋਤਲ ਹੈ ਨਹੀਂ ਸੀ, ਮੈਂ ਭੁੱਲਿਆ ਸੀ ਅੱਜ। ਢਾਈ ਸੌ ਰੁਪਏ ਦੀ ਪਈ ਆ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂਗੇ ਬੱਸ ਸਟੈਂਡ ਪਟਿਆਲਾ। ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ, ਬਹੁਤ ਸੋਹਣਾ ਬਣਿਆ। ਮੀਂਹ ਵੀ ਬਹੁਤ ਪਿਆ ਬਈ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਪਟਿਆਲਾ ਸ਼ਹਿਰ। ਪਟਿਆਲਾ ਸ਼ਹਿਰ ਦੇ ਬਾਰੇ ਤੁਸੀਂ ਜਾਣਦੇ ਹੋ, ਬਹੁਤ ਮਸ਼ਹੂਰ ਸ਼ਹਿਰ ਆ। ਆਪਾਂ ਉੱਥੋਂ ਦੀ ਮਾਰਕੀਟ ਘੁੰਮਾਂਗੇ ਅੱਜ, ਥੋੜ੍ਹੀ ਸ਼ਾਪਿੰਗ ਕਰਕੇ ਲੈ ਕੇ ਆਉਣੀ ਆ ਤੇ ਬਾਕੀ ਮਿਲਦੇ ਹਾਂ ਫਿਰ ਵੀਡੀਓ ਦੇ ਵਿੱਚ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬੱਸ ਸਟੈਂਡ ਪਟਿਆਲਾ। ਪਟਿਆਲੇ ਦਾ ਬੱਸ ਸਟੈਂਡ ਦੇਖੋ ਬਾਈ। ਬਾਕੀ ਮੀਂਹ ਪਿਆ ਹੋਇਆ, ਮੀਂਹ ਦੇਖੋ ਤੁਸੀਂ। ਮੌਸਮ ਠੀਕ ਆ, ਬਸ ਦੁਬਾਰਾ ਧੁੱਪ ਨਿਕਲੀ ਬਾਈ। ਬਹੁਤ ਸ਼ਾਨਦਾਰ ਬਣਿਆ ਬੱਸ ਸਟੈਂਡ। ਬੱਸ ਸਟੈਂਡ ਕੀ, ਇਹ ਤਾਂ ਯਾਰ ਏਅਰਪੋਰਟ ਹੀ ਬਣਾਤਾ। ਸਾਰੀਆਂ ਸਰਕਾਰੀ ਬੱਸਾਂ ਦੇਖ ਲਓ ਤੁਸੀਂ, ਇਹੋ ਜਿਹਾ ਬੱਸ ਸਟੈਂਡ ਕਿਤੇ ਨਹੀਂ ਹੈਗਾ ਆਲ ਪੰਜਾਬ 'ਚ। ਬਹੁਤ ਸ਼ਾਨਦਾਰ ਬਣਿਆ ਬਾਈ।
ਹਾਂਜੀ ਦੋਸਤੋ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂਗੇ ਪਟਿਆਲਾ ਬੱਸ ਸਟੈਂਡ। ਤੇ ਬੱਸ ਸਟੈਂਡ ਦੇ ਵਿੱਚ ਮੀਂਹ ਦੇ ਕਰਕੇ ਥੋੜ੍ਹਾ ਜ਼ਿਆਦਾ ਚਿੱਕੜ ਵਗੈਰਾ ਸੀਗਾ, ਤਾਂ ਕਰਕੇ ਹੁਣ ਤੁਹਾਨੂੰ ਇਹਦੇ ਬਾਹਰ ਦਾ ਦਿਖਾਉਣਾ। ਇਹ ਆ ਗਿਆ ਬੱਸ ਸਟੈਂਡ ਦੇ ਬਾਹਰ ਦਾ ਵਿਊ।
ਇੱਧਰ ਬਈ ਪਾਰਕਿੰਗ ਬਣੀ ਹੋਈ ਹੈਗੀ, ਇੱਧਰ ਸਕੂਟਰੀ ਆਈ ਹੈਗੀ। ਇੱਧਰ ਤੁਸੀਂ ਆਪਣੀ ਗੱਡੀ ਵਗੈਰਾ ਜਾਂ ਕੋਈ ਸਾਧਨ ਤੁਹਾਡੇ ਕੋਲ ਟੂ ਵੀਲਰ, ਫੋਰ ਵੀਲਰ ਆਪਾਂ ਪਾਰਕ ਕਰ ਸਕਦੇ ਹੋ। ਅਤੇ ਇੱਧਰ ਰਹਿ ਗਿਆ ਜੀ ਬੱਸ ਸਟੈਂਡ ਦੇ ਬਾਹਰ ਦਾ ਦ੍ਰਿਸ਼। ਆਹ ਪੁਲ ਬਣਿਆ ਹੈਗਾ ਇੱਧਰ ਜਿਹੜਾ ਦੇਖ ਰਹੇ ਹੋ ਦੋਸਤੋ, ਇਹ ਪੁਰਾਣਾ ਬੱਸ ਸਟੈਂਡ ਆ ਪਟਿਆਲੇ ਦਾ। ਪਹਿਲਾਂ ਇੱਥੇ ਬੱਸਾਂ ਆਉਂਦੀਆਂ ਸੀਗੀਆਂ। ਆਹ ਪੁਲ ਹੈਗਾ, ਪੁਲ ਉੱਤਰ ਕੇ ਐਂਟਰ ਹੁੰਦੀਆਂ ਸੀ ਬੱਸ ਸਟੈਂਡ ਦੇ ਵਿੱਚ। ਇਹ ਪੁਰਾਣਾ ਬੱਸ ਸਟੈਂਡ ਸੀਗਾ। ਅਤੇ ਬਾਕੀ ਇਹਦੇ ਨਾਲ ਇਹ ਬਾਜ਼ਾਰ ਨੂੰ ਲੰਘ ਜਾਂਦੀ ਆ ਸੜਕ ਅਤੇ ਇਹਦੇ ਨਾਲ ਰੇਲਵੇ ਸਟੇਸ਼ਨ ਆ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਆਂਗੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਇੱਧਰ ਖੰਡਾ ਚੌਂਕ ਆ, ਤੁਹਾਨੂੰ ਦਿਖਾਉਣੇ ਆ। ਇੱਥੇ ਉਹਨਾਂ ਨੇ ਆਪਾਂ ਨੂੰ ਉਤਾਰਤਾ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਗੁਰਦੁਆਰਾ ਸਾਹਿਬ, ਦਰਸ਼ਨ ਕਰਾਉਣੇ ਆ। ਇਹ ਹੈਗਾ ਜੀ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੇ ਚਲੋ ਆਪਾਂ ਚੱਲਦੇ ਹਾਂ ਪਹਿਲਾਂ ਇੱਧਰ ਗੇਟ। ਬਾਈ ਟ੍ਰੈਫਿਕ ਬਹੁਤ ਹੈ ਇੱਥੇ, ਟ੍ਰੈਫਿਕ ਦੇਖੋ ਤੁਸੀਂ। ਬਾਕੀ ਮੀਂਹ ਪਿਆ ਹੋਇਆ, ਮੀਂਹ ਬਹੁਤ ਜ਼ਿਆਦਾ ਪਿਆ, ਹੁਣ ਤਾਂ ਕੁਛ ਕੁ ਲੰਘ ਗਏ ਇਹਦੇ ਤੇ ਇੱਧਰ ਰਹਿ ਗਿਆ ਮਾਈ ਕਰਮੋ ਯਾਦਗਾਰੀ ਗੇਟ, ਗੁਰਦੁਆਰਾ ਸਾਹਿਬ ਦੀ ਐਂਟਰੈਂਸ ਆ। ਚਲੋ ਚੱਲਦੇ ਹਾਂ ਹੁਣ।
ਆਓ ਜੀ, ਹੁਣ ਕਰਦੇ ਆਪਾਂ ਐਂਟਰੀ ਗੁਰਦੁਆਰਾ ਸਾਹਿਬ ਦੇ ਵਿੱਚ। ਜੋੜਾ ਘਰ, ਇਹ ਇੱਥੇ ਹੀ ਆਪਾਂ ਜੋੜਾ ਉਤਾਰ ਦਿੱਤਾ ਤੇ ਆਪਣਾ ਜਮ੍ਹਾਂ ਕਰਵਾਤਾ ਤੇ ਉਹਨਾਂ ਨੇ ਆਪਾਂ ਨੂੰ ਟੋਕਨ ਦਿੱਤਾ ਗਾ ਛੇ ਸੌ ਇਕਾਨਵੇਂ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਤੇ ਚਲੋ ਹੁਣ ਆਪਾਂ ਕਰਦੇ ਆਂਗੇ ਨਮਸਕਾਰ। ਲਓ ਜੀ, ਇੱਧਰ ਜਲ ਦੀ ਛਬੀਲ ਆ ਗਈ ਜੀ, ਪਾਣੀ ਦੀ ਛਬੀਲ। ਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਉੱਧਰ ਗਠੜੀ ਘਰ ਆ ਨਾਲ ਆ ਜੋੜਾ ਘਰ ਆ, ਜੋੜਾ ਘਰ ਦੇ ਨਾਲ ਹੀ ਨੀਚੇ ਇੱਧਰ ਗਠੜੀ ਘਰ ਆ। ਇੱਥੇ ਆਪਾਂ ਕਿੱਟਾਂ ਜਮ੍ਹਾਂ ਕਰਾ ਦਈਏ ਕਿੱਟ, ਤੇ ਉਸ ਤੋਂ ਬਾਅਦ ਫਿਰ ਨਮਸਕਾਰ ਕਰਨ ਜਾਵਾਂਗੇ। ਚਲੋ ਇੱਧਰ ਮੁੜ ਕੇ ਗਠੜੀ ਘਰ ਦਾ ਆਪਣਾ ਟੋਕਨ ਨੰਬਰ ਆ ਜੀ। ਇਹ ਤੁਸੀਂ ਜਿੱਥੇ ਵੀ ਕਦੇ ਜਾਂਦੇ ਹੋ ਨਾ ਤੇ ਇਹ ਰੱਖਿਆ ਕਰੋ ਜ਼ਰੂਰ, ਇਹਦੀ ਫੋਟੋ ਜਾਂ ਪਿਕ ਲੈ ਲਿਆ ਕਰੋ, ਕਿਉਂਕਿ ਕਈ ਵਾਰ ਤੁਹਾਡੇ ਤੋਂ ਡਿੱਗ ਜੇ ਤਾਂ ਉੱਥੇ ਤੁਹਾਡਾ ਨੁਕਸਾਨ ਨਹੀਂ ਹੋਊਗਾ। ਤੁਸੀਂ ਦੱਸ ਕੇ ਗੱਲਬਾਤ ਕਰਕੇ ਤੇ ਅੱਗੇ ਉਹਨਾਂ ਤੋਂ ਸਮਾਨ ਆਪਣਾ ਲੈ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਅੰਦਰ ਦੇ, ਤੇ ਡਿਊਟੀ ਤੋਂ ਪਹਿਲਾਂ ਆਪਾਂ ਕਰ ਲਈਏ ਨਮਸਕਾਰ ਕਰ ਲਈਏ।
ਸਾਚੀ ਕਾਰ ਨਾਨਕ ਨਾਮ ਸਵਾਰਨ ਹਾਰ। ਤਿਨ ਪ੍ਰਭ ਸਾਚੈ ਇੱਕ ਸੱਚ ਲਾਏ।
ਲਓ ਜੀ, ਨਮਸਕਾਰ ਆਪਾਂ ਕਰਿਆ ਆਏ ਅੰਦਰ, ਤੇ ਹੁਣ ਆਪਾਂ ਸਰੋਵਰ ਨੂੰ ਚੱਲਦੇ ਹਾਂ। ਜਿਹੜੇ ਇਹ ਰੂਮ ਨੇ ਇੱਧਰ ਮਹਾਰਾਜ ਪ੍ਰਕਾਸ਼ ਸਾਹਿਬ ਪਾਠ ਸਾਹਿਬ ਜਾਂ ਅਖੰਡ ਪਾਠ ਸਾਹਿਬ ਇੱਧਰ ਹੁੰਦੇ ਨੇਗੇ।
ਸਾਚੇ ਕੀ ਸਾਚੀ ਕਾਰ ਨਾਨਕ ਨਾਮ ਸਵਾਰਨ ਹਾਰ।
ਤੇ ਇਹ ਆ ਗਿਆ ਜੀ ਸਰੋਵਰ। ਸਰੋਵਰ ਮੀਂਹ ਪੈਣ ਕਰਕੇ ਥੋੜ੍ਹੀ ਠੰਡ ਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਫਿਸ਼ ਮੱਛੀਆਂ ਦੇਖੋ। ਦਰਬਾਰ ਸਾਹਿਬ ਗਏ ਸੀ, ਦਰਬਾਰ ਸਾਹਿਬ ਮੱਛੀਆਂ ਹੈ ਨਹੀਂ ਸੀਗੀਆਂ, ਪਰ ਇੱਥੇ ਹੈਗੀਆਂ ਨੇ। ਉੱਥੇ ਨਾ ਥੋੜ੍ਹੇ ਮਤਲਬ ਬੱਚੇ ਛੱਡੇ ਹੋਏ ਨੇ ਮੱਛੀਆਂ ਦੇ। ਇੱਕ ਆਹ ਤੁਹਾਨੂੰ ਪਤਾ ਹੋਵੇ ਆਹ ਜ਼ਰੂਰ ਦੱਸਿਓ ਇਹਦਾ ਕੀ ਇੱਥੇ ਮਹੱਤਵ ਆ। ਜਿਹੜੇ ਪੈਸੇ ਵਿੱਚ ਭਾਣ ਸਿੱਟੀ ਪਈ ਆ ਨਾ, ਪੈਸੇ ਡੇਗਦੇ ਨੇ ਲੋਕ, ਸੰਗਤ ਆਉਂਦੀ ਹੈ ਇੱਥੇ, ਤੇ ਇਹਦਾ ਕੀ ਮਹੱਤਵ ਆ ਇਹਦਾ ਕੋਈ ਮੈਨੂੰ ਤਾਂ ਪਤਾ ਨਹੀਂ ਹੈਗਾ। ਇਹਦਾ ਤੁਸੀਂ ਜ਼ਰੂਰ ਆਪਣੀ ਰਾਏ ਦਿਓ, ਕਮੈਂਟਾਂ ਦੇ ਵਿੱਚ ਦੱਸਿਓ।
ਸਰੋਵਰ ਤੋਂ ਇੱਧਰੋਂ ਵਾਪਸ ਆ ਕੇ ਦਰਬਾਰ ਵਾਲੇ ਦਰਬਾਰ ਸਾਹਿਬ ਵਾਲੀ ਸਾਈਡ ਅਤੇ ਇੱਧਰੋਂ ਨਾ ਇੱਧਰ ਆਪਣਾ ਬਣਾਇਆ ਹੈਗਾ ਇਹਨਾਂ ਦਾ ਬਾਬਾ ਜੀਵਨ ਸਿੰਘ ਯਾਦਗਾਰੀ ਸਿੱਖ ਅਜਾਇਬ ਘਰ ਆ। ਅਤੇ ਇੱਥੇ ਅੰਦਰ ਅਸੀਂ ਜਾ ਆਏ ਹਾਂ, ਨਮਸਕਾਰ ਕਰ ਆਏ ਹਾਂ ਅਤੇ ਅਜਾਇਬ ਘਰ ਦੇਖ ਆਏ ਹਾਂ। ਇਹਦੇ 'ਚ ਇਹ ਆ ਕਿ ਇਹਨਾਂ ਨੇ ਲਿਖਿਆ ਹੋਇਆ ਪਹਿਲਾਂ ਕਿ ਕਿਰਪਾ ਕਰਕੇ ਆਪਣਾ ਫੋਨ ਬੰਦ ਰੱਖੋ ਜੀ, ਕੋਈ ਵੀਡੀਓ ਬਣਾਉਣਾ ਇੱਥੇ ਅਲਾਊਡ ਨਹੀਂ ਹੈਗਾ ਨਾ, ਅਤੇ ਉਹਦੇ ਕਰਕੇ ਅੰਦਰ ਚੰਗਾ ਨਹੀਂ ਲੱਗਿਆ ਸੀ, ਜਾ ਜ਼ਰੂਰ ਆਏ। ਇਹ ਤੁਸੀਂ ਆਪ ਆ ਕੇ ਇੱਥੇ ਦਰਸ਼ਨ ਜ਼ਰੂਰ ਕਰ ਲਿਓ ਜਦੋਂ ਕਿਤੇ ਇੱਧਰ ਆਏ ਤੁਸੀਂ, ਅਤੇ ਇੱਥੇ ਤੁਸੀਂ ਦਰਸ਼ਨ ਇਹ ਵੀ ਦੇਖ ਕੇ ਜਾਇਓ, ਦੇਖਣ ਵਾਲੀਆਂ ਚੀਜ਼ਾਂ ਨੇ ਇਹਦੇ ਵਿੱਚ। ਚਲੋ ਹੁਣ ਅੱਗੇ ਚੱਲਦੇ ਹਾਂ ਆਪਾਂ ਲੰਗਰ ਦੇ ਵਿੱਚ, ਅਤੇ ਲੰਗਰ ਛਕ ਕੇ ਫਿਰ ਚੱਲਦੇ ਹਾਂ। ਓਕੇ ਜੀ। ਇਹ ਹੈਗਾ ਜੀ ਗੁਰੂ ਕਾ ਲੰਗਰ, ਅਤੇ ਇਹਦੇ ਬਾਹਰ ਇਹ ਪਾਰਕਿੰਗ ਆ ਗਈ ਸਾਰੀ ਇਹ ਗੱਡੀਆਂ ਦੀ, ਅਤੇ ਉੱਧਰ ਬਾਕੀ ਅੱਗੇ ਉਹ ਰੂਮ ਵਗੈਰਾ ਨੇ, ਉਹ ਰੂਮ ਲੈ ਸਕਦੇ ਹੋ ਤੁਸੀਂ, ਰਾਤ ਰਹਿਣਾ ਗਾ। ਅਤੇ ਇੱਧਰ ਇਹ ਪਾਰਕਿੰਗ ਆ ਗਈ। ਇਹ ਰਹਿ ਗਿਆ ਜੀ ਇੱਧਰ ਦਰਬਾਰ ਸਾਹਿਬ, ਦੂਖ ਨਿਵਾਰਨ ਗੁਰਦੁਆਰਾ ਸਾਹਿਬ, ਅਤੇ ਇੱਧਰ ਬਾਜ਼ਾਰ ਰਹਿ ਗਿਆ। ਅਤੇ ਬਾਜ਼ਾਰ ਦੇ ਨਾਲ ਹੀ ਇੱਧਰ ਪਾਰਕਿੰਗ ਆ ਗਈ ਇੱਧਰਲੀ ਸਾਈਡ, ਅਤੇ ਇੱਧਰਲੇ ਪਾਸੇ ਵੀ ਪਾਰਕਿੰਗ ਆ। ਬਾਕੀ ਬਈ ਉਹ ਸਾਹਮਣੇ ਫਰੀ ਡਿਸਪੈਂਸਰੀ ਆ, ਅਤੇ ਇੱਧਰ ਕਾਰ ਪਾਰਕਿੰਗ ਆ ਗਈ।
Photography and Subject in the Gurdwara Sahib premises.
ਅਤੇ ਇੱਧਰ ਆਉਂਗੇ ਤੁਸੀਂ ਅੱਗੇ ਜਾ ਕੇ, ਇੱਧਰ ਵੀ ਬਈ ਤੁਸੀਂ ਕ੍ਰੋਸਿੰਗ ਕਰਨੀ ਅਗਰ ਪੁਲ ਦੇ ਦੂਸਰੇ ਪਾਸੇ ਜਾਣਾ, ਅਤੇ ਲਿਫਟ ਬਣੀ ਹੋਈ ਹੈਗੀ, ਤੁਸੀਂ ਇੱਧਰ ਦੀ ਉਹ ਦੂਸਰੇ ਔਰ ਜਾ ਸਕਦੇ ਹੋ, ਬਾਜ਼ਾਰ ਵਾਲੀ ਸਾਈਡ ਜਾਣਾ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਹੁੰਦੀ ਹੈ, ਤਾਂ ਕਰਕੇ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਬਾਈ, ਬਹੁਤ ਵਧੀਆ ਇੰਤਜ਼ਾਮ ਕੀਤੇ ਨੇ।
Wearing half pants.
ਅਤੇ ਇੱਧਰ ਫਰੀ ਡਿਸਪੈਂਸਰੀ ਵੀ ਹੈਗੀ ਆ ਬਈ, ਏ ਟੀ ਐਮ ਵੀ ਹੈਗਾ ਐਸ ਬੀ I ਦਾ, ਅਤੇ ਮੈਨੂੰ ਵੀ ਏ ਟੀ ਐਮ 'ਚ ਥੋੜ੍ਹੀ ਜ਼ਰੂਰਤ ਸੀ, ਮੈਂ ਜਾ ਕੇ ਆਉਣਾ। ਅਤੇ ਇਹ ਰਹਿ ਗਿਆ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ। ਅੰਦਰ ਦੀ ਵੀਡੀਓ ਅਲਾਉਡ ਨਹੀਂ ਸੀ ਬਾਈ, ਰੋਕ ਰਹੇ ਸੀਗੇ ਤਾਂ ਕਰਕੇ। ਬਾਕੀ ਹੁਣ ਆਪਾਂ ਨੂੰ ਵੀ ਪਤਾ ਹਨਾ ਕਿ ਕੀ ਪ੍ਰੋਬਲਮ ਆਈ ਹੈਗੀ। ਹਾਂਜੀ, ਆਪਾਂ ਖੜ੍ਹੇ ਹਾਂ ਇਸ ਟਾਈਮ ਗੁਰਦੁਆਰਾ ਸਾਹਿਬ ਦੂਖ ਨਿਵਾਰਨ ਸਾਹਿਬ ਦੇ ਵਿੱਚ, ਅਤੇ ਅੰਦਰ ਦੀ ਵੀਡੀਓ ਅਲਾਉਡ ਨਹੀਂ ਸੀਗੀ ਦਰਬਾਰ ਸਾਹਿਬ ਦੀ ਤਾਂ ਕਰਕੇ, ਕਿਉਂਕਿ ਪਰਿਕਰਮਾ 'ਚ ਵੀ ਹੁਣ ਜ਼ਿਆਦਾਤਰ ਵੀਡੀਓ ਅਤੇ ਫੋਟੋਗ੍ਰਾਫੀ ਬੰਦ ਹੈਗੀ। ਉਹ ਇਹਦਾ ਕਾਰਨ ਤੁਹਾਨੂੰ ਪਤਾ ਹੀ ਆ, ਜਿਵੇਂ ਪਿੱਛੇ ਬਹੁਤ ਵਿਵਾਦ ਹੋਇਆ ਸੀ ਹੈ ਨਾ, ਉਹ ਯੋਗਾ ਕਰਨ ਵਾਲੀ ਉਹ ਕੁੜੀ ਸੀ, ਕੌਣ ਸੀ ਉਹ ਪਤਾ ਨਹੀਂ, ਅਤੇ ਇਹਨਾਂ ਦੇ ਕਰਕੇ ਕੁਛ ਕੁ ਹੁੰਦੇ ਨੇ ਸ਼ਰਾਰਤੀ ਅਨਸਰ, ਅਤੇ ਜਿਹੜੇ ਇੱਥੇ ਕੈਪਰੀਆਂ ਪਾ ਕੇ ਜਿਵੇਂ ਅਲਾਉਡ ਨਹੀਂ ਹੁੰਦਾ ਗਾ, ਬਲਕਿ ਇੱਕ ਟੋਪੀ ਵਗੈਰਾ, ਬੂਟ, ਸ਼ੂਜ਼ ਹੈ ਨਾ, ਅਤੇ ਜਰਾਬਾਂ ਵਗੈਰਾ ਸਾਰਾ ਅਲਾਉਡ ਨਹੀਂ ਹੁੰਦਾ। ਫਿਰ ਵੀ ਲੋਕ ਪਤਾ ਨਹੀਂ ਕਿਉਂ ਨਹੀਂ ਇਹ ਚੀਜ਼ਾਂ ਨੂੰ ਸਮਝਦੇ ਯਾਰ, ਵੀ ਲਿਖਿਆ ਹੋਇਆ ਬਾਹਰ ਵੱਡੇ ਵੱਡੇ ਬੋਰਡਾਂ 'ਤੇ ਲੱਗਿਆ ਹੁੰਦਾ ਅਤੇ ਨਹੀਂ ਹੈਗੇ ਅਲਾਉਡ ਅੰਦਰ ਲੈ ਕੇ ਜਾਣੇ, ਤੁਸੀਂ ਇੱਦਾਂ ਅੱਧੇ ਕੱਪੜਿਆਂ 'ਚ ਜਾਓ ਹੈ ਨਾ। ਅਤੇ ਫਿਰ ਵੀ ਲੋਕ ਨਹੀਂ ਸਮਝਦੇ ਹੈਗੇ ਕੁਛ ਕੁ ਵੀਰੇ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਖਿਆਲ ਰੱਖਿਆ ਕਰੋ। ਅਤੇ ਸਿਰ ਵੀ ਨੰਗਾ ਹੁੰਦਾ ਕਈਆਂ ਦਾ। ਮੈਂ ਹੁਣ ਤੁਹਾਨੂੰ ਮੈਂ ਕੀ ਵੀਡੀਓ 'ਚ ਕੀ ਦਿਖਾਵਾਂ, ਮੈਂ ਉੱਥੇ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਅਲਾਉਡ ਨਹੀਂ ਸੀ, ਅਤੇ ਕਹਿ ਕਹਿ ਕੇ ਸੈੱਟ ਕਰਾਉਣਾ ਪੈਂਦਾ ਗਾ। ਇਸ ਲਈ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਮਰਿਆਦਾ ਦੇ ਅਨੁਸਾਰ ਹੈ ਨਾ, ਮਰਿਆਦਾ ਦੇ ਅਨੁਸਾਰ ਚੱਲਿਆ ਕਰੋ। ਇੱਥੋਂ ਕਢਾਉਣੇ ਹੁਣ ਆਪਾਂ ਥੋੜ੍ਹਾ ਜਿਹਾ ਕੈਸ਼ ਅਤੇ ਫਿਰ ਅੱਗੇ ਚੱਲਾਂਗੇ। ਐਸ ਬੀ I ਦੀ ਸੁਵਿਧਾ ਹੈਗੀ ਆ ਬਈ ਇੱਥੇ, ਤੁਹਾਨੂੰ ਲੋੜ ਆ, ਜ਼ਰੂਰਤ ਆ, ਤੁਸੀਂ ਇੱਥੋਂ ਪੈਸੇ ਕਢਵਾ ਸਕਦੇ ਹੋ। ਇੰਗਲਿਸ਼ ਡਰਾ ਮੈਨੂੰ ਪੰਜ ਸੌ ਦੀ ਲੋੜ ਆ। ਲਓ ਜੀ, ਲਓ ਜੀ, ਲਓ ਜੀ, ਆਪਾਂ ਇੱਕ ਨੋਟ ਦੀ ਲੋੜ ਸੀ ਅਤੇ ਪੈਸੇ ਆਪਾਂ। ਇਹ ਆ ਗਿਆ ਜੀ ਇੱਧਰ ਬਾਜ਼ਾਰ ਆ ਗਿਆ ਜੀ ਇੱਧਰ ਸਾਰਾ, ਅਤੇ ਲੋਕੇਸ਼ਨ ਬਹੁਤ ਵਧੀਆ ਜੀ। ਇੱਧਰ ਪਾਰਕਿੰਗ, ਸਾਈਕਲ ਪਾਰਕਿੰਗ ਆ ਗਈ, ਇੱਧਰ ਦਰਬਾਰ ਸਾਹਿਬ ਆ ਗਿਆ। ਇੱਧਰ ਨਾ ਇੱਕ ਮਾਰਕੀਟ ਦੇ ਵਿੱਚੋਂ ਇੱਕ ਛੋਟੀ ਚੀਜ਼ ਖਰੀਦੀ ਸੀ, ਉਹ ਇਹ ਬੋਤਲ, ਅਤੇ ਬੋਤਲ ਖਰੀਦੀ ਆ ਪਾਣੀ ਵਾਸਤੇ। ਪਾਣੀ ਵਾਸਤੇ ਬੋਤਲ ਹੈ ਨਹੀਂ ਸੀ, ਮੈਂ ਭੁੱਲਿਆ ਸੀ ਅੱਜ। ਅਤੇ ਇਹ ਆਪਾਂ ਨੂੰ ਤਕਰੀਬਨ ਪਈ ਹੈਗੀ ਢਾਈ ਸੌ ਰੁਪਏ ਦੀ ਪਈ ਆ, ਅਤੇ ਇਹ ਲੈ ਲਈ ਪਾਣੀ ਵਾਸਤੇ। ਹੁਣ ਆਪਾਂ ਪਾਣੀ ਭਰਦੇ ਹਾਂ ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਦਰਬਾਰ। ਇਹ ਦਰਬਾਰ ਸਾਹਿਬ ਦੇ ਬਾਹਰ ਦੀ ਮਾਰਕੀਟ ਆ ਗਈ ਬਾਈ, ਅਤੇ ਇੱਥੇ ਤੁਸੀਂ ਰੁਮਾਲਾ ਰੁਮਾਲਾ ਸਾਹਿਬ ਆ ਗਏ, ਧਾਰਮਿਕ ਪੁਸਤਕ ਆ ਗਈਆਂ, ਮਤਲਬ ਜੋ ਵੀ ਤੁਸੀਂ ਇੱਥੇ ਸਮਾਨ ਖਰੀਦਣਾ ਕੁਛ ਵੀ, ਅਤੇ ਸ਼ਸਤਰ ਵਗੈਰਾ ਉਹ ਸਾਰਾ ਕੁਛ ਇੱਥੇ ਅਵੇਲੇਬਲ ਹੈਗਾ ਗਾ। ਆਹ ਦੇਖੋ, ਸਰਬਲੋਹ ਦੇ ਕੜੇ ਦੇਖੋ ਤੁਸੀਂ ਕਿੰਨੇ ਪਏ ਆ ਬਾਈ, ਆਹ ਸਰਬਲੋਹ ਦੇ ਕੜੇ ਪਏ ਨੇ ਇੱਥੇ, ਜ਼ਿਆਦਾ ਨੇੜੇ ਆਏ ਕਈ ਵਾਰ। ਆਹ ਸਰਬਲੋਹ ਦੇ ਕੜੇ ਦੇਖੋ ਬਾਈ ਕਿੰਨੇ ਪਏ ਆ ਇੱਥੇ ਇਹਨਾਂ ਦੇ।
ਦੇਖੋ ਬਾਈ, ਤੇ ਬਾਟੇ, ਇਹ ਬਾਹਰ ਦੀ ਮਾਰਕੀਟ ਆ। ਤੁਸੀਂ ਇੱਥੋਂ ਕੁਛ ਵੀ ਪਰਚੇਜ਼ ਕਰਨਾ ਤੇ ਇੱਥੋਂ ਤੁਸੀਂ ਖਰੀਦ ਸਕਦੇ ਹੋ।
ਹਾਂਜੀ, ਹੁਣ ਲੈ ਆਪਾਂ ਆਟੋ ਤੇ ਹੁਣ ਆਪਾਂ ਚੱਲ ਜਾਂਗੇ ਸ਼ੀਸ਼ ਮਹਿਲ। ਉੱਥੇ ਤੁਹਾਨੂੰ ਵਿਊ ਦਿਖਾਉਣੇ ਆ ਸ਼ੀਸ਼ ਮਹਿਲ ਦਾ ਕਿੱਦਾਂ ਦਾ। ਵੈਸੇ ਮੌਸਮ ਬਹੁਤ ਸੁਹਾਵਣਾ, ਮੌਸਮ ਬਹੁਤ ਵਧੀਆ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਏ ਸੀਗੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਤੇ ਕੱਲ੍ਹ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸ਼ੀਸ਼ ਮਹਿਲ। ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਵਾਲ ਤੇ ਕਲਿੱਕ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।